ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇਸ ਟਾਈਮ ਖੜੇ ਆ ਅਸੀਂ, ਤੁਸੀਂ ਦੇਖ ਸਕਦੇ ਹੋ ਬਿਜਲੀ ਦਫ਼ਤਰ ਰਾਮਪੁਰਾਫੂਲ ਮੌੜ ਰੋਡ ਦੇ ਬਿਲਕੁਲ ਸਾਹਮਣੇ, ਤੇ ਆਹ ਮੌੜ ਚੌਂਕ ਹੈ ਨਾਲ ਹੀ, ਤੇ ਆਹ ਇੱਧਰ ਦੁਕਾਨਾਂ, ਤੇ ਆਹ ਰੋਡ ਹੈ ਜਿਹੜਾ ਇਹ ਸਿੱਧਾ ਰਾਮਪੁਰੇ ਪਿੰਡ ਤੋਂ ਹੋ ਕੇ ਮੌੜ ਮੰਡੀ ਨੂੰ ਜਾ ਰਿਹਾ। ਤੇ ਇੱਕ ਇੱਥੇ ਬਿਲਕੁਲ ਸੜਕ ਦੇ ਵਿਚਾਲੇ ਆਹ ਤੁਸੀਂ ਦੇਖ ਸਕਦੇ ਹੋ ਵੀ ਆ ਬਿਲਕੁਲ ਸੜਕ ਦੇ ਵਿਚਾਲੇ ਮੇਨ ਰੋਡ ਦੇ ਉੱਪਰ ਐਡਾ ਡੂੰਘਾ ਖੱਡਾ ਪਿਆ ਹੋਇਆ, ਜਿਹੜਾ ਕਿ ਸੀਵਰੇਜ ਦੀ ਵਜ੍ਹਾ ਨਾਲ ਹੀ ਇੱਥੋਂ ਸੜਕ ਬਹਿ ਗਈ ਹੈ ਤੇ ਮੇਨ ਰੋਡ ਹੈ। ਚਲੋ ਮੰਨਦੇ ਆ, ਆਹ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇੱਥੇ ਟ੍ਰੈਫਿਕ ਚੱਲ ਰਿਹਾ। ਤੇ ਚਲੋ ਮੰਨਦੇ ਆ ਵੀ ਜਿਹੜੇ ਰੋਜ਼ ਦੇ ਇੱਥੋਂ ਦੀ ਲੰਘਣ ਕਰਨ ਵਾਲੇ ਆ, ਉਹਨਾਂ ਨੂੰ ਤਾਂ ਇਹਦਾ ਜ਼ਰੂਰ ਪਤਾ ਲੱਗਦਾ ਹੋਊਗਾ, ਤੇ ਉਹਨਾਂ ਨੂੰ ਤਾਂ ਜ਼ਰੂਰ ਇਸ ਟੋਏ ਦਾ ਪਤਾ ਲੱਗਦਾ ਹੋਊਗਾ, ਵਿਚਾਰੇ ਬਚਾ ਕੇ ਲੰਘ ਜਾਂਦੇ ਹੋਣਗੇ। ਬੱਸਾਂ ਲੰਘ ਰਹੀਆਂ, ਤੁਸੀਂ ਦੇਖ ਸਕਦੇ ਹੋ। ਤੇ ਪਰ ਜੇ ਕੋਈ ਚਾਣਚੱਕ ਹਨੇਰੇ ਸਵੇਰੇ ਬਾਹਰੋਂ ਆਉਂਦਾ ਹੈ ਤਾਂ ਕੀ ਬਣੂਗਾ? ਤਾਂ ਮੇਰੇ ਖਿਆਲ 'ਚ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ, ਉਹ ਕਿਸੇ ਵੱਡੇ ਹਾਦਸੇ ਨੂੰ ਉਡੀਕ ਰਿਹਾ ਹੈ, ਵੀ ਕਿਸੇ ਵੱਡੇ ਹਾਦਸੇ ਨੂੰ ਉਡੀਕ ਰਿਹਾ ਹੈ ਤੇ ਸ਼ਾਇਦ ਫੇਰ ਇਹਦੀ ਸੁਣਵਾਈ ਹੋਊਗੀ। ਆ ਤੁਸੀਂ ਦੇਖ ਸਕਦੇ ਹੋ ਪਾਸੇ ਮਿੱਟੀ ਦਾ ਢੇਰ ਲੱਗਿਆ ਹੋਇਆ ਤੇ ਪਤਾ ਨਹੀਂ ਕਿਉਂ ਇਹਦੇ ਵੱਲ ਗੌਰ ਨਹੀਂ ਕੀਤੀ ਜਾ ਰਹੀ। ਸਿਟੀ ਟ੍ਰੈਫਿਕ ਪੁਲਿਸ ਦਾ ਇੱਥੇ ਬੋਰਡ ਲਾ ਰੱਖਿਆ ਵੀ ਇੱਥੋਂ ਬਚ ਕੇ ਲੰਘੋ। ਤੇ ਆਹ ਹਾਲਾਤ ਨੇ ਸਾਡੇ ਸੜਕਾਂ ਦੇ। ਤੇ ਗੱਲ ਕਰਦੇ ਆ ਆਪਾਂ, ਬਾਈ ਜੀ ਹੋਰੀ ਇੱਥੇ ਆਏ ਨੇ, ਉਹਨਾਂ ਨੂੰ ਵੀ ਪੁੱਛਦੇ ਆ ਵੀ ਇਹ ਕਿੰਨੇ ਕੁ ਟਾਈਮ ਦਾ ਉਹ ਹੈ। ਸਾਡੇ ਬਾਈ ਜੀ ਆਏ ਨੇ, ਇਹਨਾਂ ਨੂੰ ਪੁੱਛਦੇ ਆ ਵੀ ਆਹ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆ ਜਿਹੜਾ ਮਤਲਬ ਕਿ ਐਡਾ ਵੱਡਾ ਟੋਆ ਸੜਕ ਦੇ ਵਿਚਾਲੇ ਪਿਆ ਹੋਇਆ, ਇਹ ਕਦੋਂ ਕੁ ਦਾ ਮਤਲਬ ਕਿ ਟੋਆ ਇਹ?
ਹਾਂਜੀ, ਇਹ ਹੋ ਗਿਆ ਜੀ 1.5 ਮਹੀਨਾ ਹੋ ਗਿਆ ਹੋਣਾ ਇਹਨੂੰ।
ਅੱਛਾ, 1.5 ਕੁ ਮਹੀਨਾ।
ਹਾਂਜੀ।
ਤੇ ਕੀ ਵਜ੍ਹਾ ਵੀ ਜਿਹੜੀ ਇੱਥੋਂ ਸੜਕ ਇੰਨੀ ਦਬ ਚੁੱਕੀ ਹੈ?
ਇਹ ਆਹ ਟੋਇਆਂ ਦਾ ਕਾਰਨ ਹੀ ਹੈਗਾ, ਸੀਵਰੇਜ ਦੀ ਪ੍ਰੋਬਲਮ ਆਈ ਰਹਿੰਦੀ ਹੈ ਥੋੜੇ ਦਿਨਾਂ ਬਾਅਦ ਹੀ, ਇਹ ਢੱਕਣ 'ਚ ਪੱਟੇ ਰਹਿੰਦੇ ਆ ਬਸ।
ਇਹ ਨਾ ਜੀ।
ਅੱਛਾ, ਇਹ ਜਿਹੜੇ ਢੱਕਣ ਜਾਣੀ ਕੋਈ ਪ੍ਰਸ਼ਾਸਨ ਨੇ ਹੁਣ ਤੱਕ ਕੁਝ ਕਰਿਆ ਇਹਦਾ ਕਿ ਜਾਂ ਐਵੇਂ ਜਿਵੇਂ ਪਿਆ ਟੋਆ ਆ, ਜਾਂ ਪਬਲਿਕ ਨੇ ਕੁਝ ਕਿਹਾ ਹੋਵੇ ਵੀ ਭਾਈ ਇਹਦਾ ਕੋਈ ਹੱਲ ਕਰੋ, ਵੀ ਕਰ ਨਹੀਂ ਰਹੇ?
ਨਹੀਂ, ਇਸ ਚੀਜ਼ ਬਾਰੇ ਨਹੀਂ ਆਪਾਂ ਨੇ ਜ਼ਿਆਦਾ ਧਿਆਨ 'ਚ ਨਹੀਂ ਹੈ ਵੀ ਕੋਈ ਇਸ ਤੇ ਕੋਈ ਗੱਲਬਾਤ ਹੋਈ ਹੈ ਜਾਂ ਨਹੀਂ, ਇਹ ਨਹੀਂ ਆਪਾਂ ਨੂੰ।
ਠੀਕ ਹੈ, ਚਲੋ ਇੱਧਰ ਬਾਈ ਜੀ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ।
ਬਾਈ ਜੀ, ਇਹ ਨਾ ਜੀ ਲਾਪਰਵਾਹੀ ਹੈਗੀ ਠੇਕੇਦਾਰ ਦੀ, ਜਿਹੜਾ ਦੇਖੋ ਇੱਥੇ ਹੁਣ ਸੜਕ ਇਹ ਬਣਾ ਗਏ, ਇੰਨਾ ਇੰਨਾ ਛੱਡ ਗਏ। ਇਹ ਨਾ ਆਏ ਵਾਰ ਟੁੱਟਦੇ ਨੇਗੇ, ਘੱਟੋ ਘੱਟ 50 ਵਾਰ ਇਹਨਾਂ ਨੇ ਢੱਕਣਾ ਲਾ ਕੇ ਦੁਬਾਰਾ ਫਿਰ ਉਹ ਕਰਤੇ।
ਅੱਛਾ,
ਇਹ ਟੁੱਟਣ ਦਾ ਕਾਰਨ ਇਹਦੀ ਜਿਹੜੀ ਸਮਝ ਲਓ ਵੀ ਉਹ ਟੈਕਨੀਕਲ ਉਹ ਹੈਗੀ, ਪ੍ਰੋਬਲਮ ਹੈਗੀ, ਇਹ ਸੜਕ ਦੇ ਲੈਵਲ ਤੋਂ 4-5 ਇੰਚ ਉੱਚਾ ਬਣਾ ਦਿੰਦੇ ਨੇਗੇ। ਉਹ ਜਦੋਂ ਘੋੜਾ ਹੈਵੀ ਆਉਂਦਾ ਹੈਗਾ, ਕੋਈ ਟਰਾਲਾ ਆਉਂਦਾ ਹੈਗਾ, ਉਹ ਇਹਨੂੰ ਧੱਕ ਮਾਰਦਾ ਹੈਗਾ ਤਾਂ ਉਹਦੀ ਪੜਾਕਾ ਪੈ ਜਾਂਦਾ ਹੈਗਾ ਜੀ ਇਹਦਾ।
ਠੀਕ ਹੈ, ਠੀਕ ਹੈ।
ਜੇ ਇਹ ਲੈਵਲ ਦੇ ਵਿੱਚ ਬਣਨ, ਨਾ ਉੱਚੇ ਬਣਨ ਨਾ ਨੀਵੇਂ ਬਣਨ, ਤਾਂ ਇਹ ਟੁੱਟਦੇ ਹੀ ਨਹੀਂ, ਸਾਰੀ ਉਮਰ ਨਹੀਂ ਟੁੱਟਦੇ ਜੀ ਇਹ। ਇਹਦਾ ਮੇਨ ਕਾਰਨ ਇਹੀ ਹੈਗਾ ਵੀ ਇਹ
ਤੇ ਹੁਣ ਕਿੰਨਾ ਕੁ ਸਮਾਂ ਹੋ ਗਿਆ ਵੀ ਐਂ ਐਡਾ ਟੋਆ ਪਿਆ ਹੋਇਆ,
ਮਹੀਨਾ ਡੇਢ ਮਹੀਨਾ ਹੋ ਗਿਆ ਜੀ। ਇੱਥੇ ਰੋਜ਼ ਸ਼ਾਮ ਨੂੰ ਨਾ ਬਚ ਬਚ ਕੇ ਇੱਥੇ ਜਾਮ ਲੱਗ ਜਾਂਦਾ, ਕਈ ਵਾਰ ਤਾਂ ਮਸਾਂ ਲੰਘਦੇ ਨੇਗੇ ਬੰਦੇ।
ਜਾਣੀ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ।
ਹਾਂ ਜੀ, ਹਾਂ ਜੀ, ਹਾਂ, ਕੋਈ ਵੀ ਹੋ ਵੀ ਸਕਦਾ ਹੈਗਾ ਵੀ ਰਾਤ ਨੂੰ ਇਹ ਨਹੀਂ ਪਤਾ ਵਾਪਰਿਆ ਵੀ ਹੋਵੇ ਇੱਥੇ ਹਾਦਸਾ, ਇਹ ਵੀ ਨਹੀਂ ਪਤਾ ਜੀ, ਕਿਉਂਕਿ ਇੱਥੇ ਰੋਜ਼ਾਨਾ ਹਾਂ ਕੋਈ ਇੱਕ ਨਹੀਂ, ਇਹ ਦੇਖੋ ਸਾਰੀ ਸੜਕ ਤੇ ਹੀ ਪਏ ਨੇਗੇ ਇਹ।
ਠੀਕ ਹੈ, ਹਾਂ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ। ਸੋ ਦੋਸਤੋ, ਇਹ ਸੀ ਇੱਥੇ ਲੋਕਲ ਜੋ ਦੁਕਾਨਦਾਰ ਵੀ ਨੇ, ਔਰ ਇਹਨਾਂ ਦੇ ਦੱਸਣ ਮੁਤਾਬਕ ਵੀ ਆਹ ਜਿਹੜੀ ਸੜਕ ਬਣੀ ਹੈ ਨਾ, ਇਹ ਪਾਸੇ ਆਸੇ ਦਾ ਸੜਕ ਬਣਾ ਦਿੱਤੀ ਗਈ ਹੈ ਤੇ ਇੰਨਾ ਕੁ ਏਰੀਆ ਛੱਡ ਦਿੱਤਾ ਗਿਆ ਹੈ। ਤੇ ਪਤਾ ਨਹੀਂ ਹੁਣ ਪ੍ਰਸ਼ਾਸਨ ਕਿਉਂ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਤੇ ਇੱਥੇ ਲਗਭਗ ਕੁਛ ਏਰੀਆ ਮੌੜ 'ਚ ਵੀ ਆ ਜਾਂਦਾ, ਕੁਛ ਰਾਮਪੁਰੇ 'ਚ ਵੀ ਆ ਜਾਂਦਾ ਹੈ, ਤੇ ਪਤਾ ਨਹੀਂ ਵੀ ਸਾਂਝੇ ਬਾਪੂ ਨੂੰ ਕੌਣ ਪੁੱਛਦਾ, ਉਹ ਗੱਲ ਹੋਈ ਖੜੀ ਹੈ। ਤੇ ਪਰ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਐਡੇ ਵੱਡੇ ਕਿਸੇ ਹਾਦਸੇ ਦੀ ਉਡੀਕ ਨਾ ਕਰੋ, ਤਾਂ ਕਿ ਕਿਸੇ ਦੀ ਕੋਈ ਕੀਮਤੀ ਜਾਨ ਨਾ ਚਲੀ ਜਾਵੇ, ਤੇ ਇਹਨੂੰ ਜਲਦੀ ਤੋਂ ਜਲਦੀ ਮਤਲਬ ਕਿ ਤੁਸੀਂ ਪੂਰੋ, ਕਿਉਂਕਿ ਮੇਨ ਰੋਡ ਹੈ ਰਾਮਪੁਰਾ ਤੋਂ ਮੌੜ ਰੋਡ ਹੈ। ਸੋ ਇੰਨੀਆਂ ਬੇਨਤੀਆਂ ਪ੍ਰਸ਼ਾਸਨ ਨੂੰ ਕਿ ਇਸ ਟੋਏ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਤਾਂ ਕਿ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਸਕੇ। ਸੋ ਧੰਨਵਾਦ ਜੀ ਬਹੁਤ ਬਹੁਤ।